ਆਪ ਕਨਵੀਨਰ ਨੂੰ ਲੈ ਕੇ punjab ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੇ ਵਰਤ ਰੱਖੇ ਜਾ ਰਹੇ ਨੇ।
ਸਾਹਿਬ ਬਲੋਕ ਪ੍ਰਧਾਨ ਅਮਰਜੀਤ ਭਾਟੀਆ ਜੀ ਬਲੋਕ ਪ੍ਰਧਾਨ ਕਨੋਰੀਆ ਸਾਹਿਬ ਦਾ, ਅਹ ਸਾਡੇ ਮਿੱਢਾ ਜੀ ਦਾ, ਮੈਡਮ ਮਿੱਢਾ ਦਾ, ਭੈਣ ਮੋਨਿਕਾ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
Patiala ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਵੱਲੋਂ ਵਰਤ ਰੱਖਿਆ ਗਿਆ।
ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਦੋ ਮਿੰਟ ਲਈ ਭੈਣ ਮੋਨਿਕਾ ਜੀ ਨੂੰ ਬੁਲਾਉਂਗਾ।
ਜ਼ਿਲ੍ਹਾ ਪ੍ਰਧਾਨ ਤਜਿੰਦਰ ਮਹਿਤਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਜਿੰਦਰ ਜੀ, ਅਰ- ਅਰਵਿੰਦ ਕੇਜਰੀਵਾਲ ਜੇਲ੍ਹ ਨੂੰ ਅੰਦਰ ਰੱਖਿਆ ਗਿਆ।
ਨਹੀਂ ਸੋ ਸਾਡੇ 'ਚ ਇੱਕ ਬੇਸਿਕਲੀ ਇਹ ਟੇਬਲ ਟੈਨਿਸ ਦਾ ਇੰਟਰਨੈਸ਼ਨਲ ਕੋਚ ਬੜੀ ਮਿਹਨਤ ਨਾਲ ਇਹਨਾਂ ਦਿਹਾਤੀ 'ਚ ਕੰਮ ਕੀਤਾ ਹੈ, ਸ਼ਹਿਰੀ 'ਚ ਕੰਮ ਕੀਤਾ ਹੈ।
ਈਡੀ ਦੇ ਜ਼ਰੀਏ ਜਿਹੜਾ ਮੋਦੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਕੀ ਪੂਰੇ ਦੇਸ਼ ਦੀਆਂ ਰਾਜਨੀਤਿਕ ਪਾਰਟੀਆਂ ਨੂੰ ਡਰਾਉਣਾ ਚਾਹੁੰਦੀ ਹੈ।
ਸੋ ਆਪਾਂ ਸਾਰਿਆਂ ਨਾਲ ਗੱਲਬਾਤ ਕਰਨਗੇ, ਸੰਬੋਧਨ ਕਰਨਗੇ। ਆਓ ਜੀ, ਇਧਰ ਪਲੀਜ਼ ਧਿਆਨ ਰੱਖੋ, ਅਹ ਕਿਉਂਕਿ ਜਦੋਂ ਤੁਹਾਡੀ ਵਾਰੀ ਆਣੀ ਹੈ ਤਾਂ ਤੁਹਾਨੂੰ ਵੀ ਸੁਣਨ ਵਾਲਾ ਬੰਦਾ ਚਾਹੀਦਾ ਸਾਹਮਣੇ।
ਇਸੇ ਦੇ ਚਲਦਿਆਂ ਅੱਜ ਦੇਸ਼ ਦੇ ਵਿੱਚ ਜਿਹੜਾ ਇੰਡੀਆ ਅਲਾਇੰਸ ਬਣਿਆ, ਇੰਡੀਆ ਅਲਾਇੰਸ ਦੇ ਵਿੱਚ ਜਿਹੜੀਆਂ ਵੀ ਪਾਰਟੀਆਂ ਹੈਗੀਆਂ ਨੇ, ਉਹਨਾਂ ਦੇ ਉੱਪਰ ਰਾਜਨੀਤਿਕ ਦਬਾਅ, ਉਹਨਾਂ ਦੇ ਉੱਪਰ ਈਡੀ, ਸੀਬੀਆਈ ਤੇ ਬਾਕੀ ਏਜੰਸੀਆਂ ਦਾ ਦਬਾਅ ਬਣਾ ਕੇ ਜਿਹੜਾ ਉਹ ਦੱਬਣਾ ਚਾਹੁੰਦੇ ਨੇ, ਤਾਂ ਕਿ ਜਿਹੜੀ bjp ਹੈ, ਐਨਡੀਏ ਹੈ, ਐਨਡੀਏ ਜਿਹੜੀ ਹੈ ਇਸ ਵਾਰ
ਮੈਂ ਅਕਸਰ ਇਸ ਸਟੇਜ ਤੋਂ ਕਹਿ ਦਿੰਦਾ ਹੁੰਦਾ ਵੀ ਜੇ ਆਪਾਂ ਕਿਸੇ ਨੂੰ ਸੁਣਾਂਗੇ ਤਾਂ ਕੋਈ ਆਪਾਂ ਨੂੰ ਸੁਣੂ, ਨਹੀਂ ਕੋਈ ਕਿਸੇ ਨੂੰ ਨਹੀਂ ਸੁਣਦਾ। ਸੋ ਬਿੱਟੂ ਪਲੀਜ਼। Thank you Bhai. ਤੇ ਮੈਂ ਬਿੱਟੂ ਸਿੰਘ Patiala ਦਿਹਾਤੀ ਤੋਂ ਹਾਂ ਤੇ ਦੋ ਹਜ਼ਾਰ ਬਾਰਾਂ ਤੋਂ ਮੈਂ ਆਮ ਆਦਮੀ ਪਾਰਟੀ ਨਾਲ ਲੱਗਿਆ ਹੋਇਆ।
ਹਾਰਦੀ ਨਜ਼ਰ ਆ ਰਹੀ ਹੈ। ਸਾਰੀਆਂ ਪਾਰਟੀਆਂ ਜਦੋਂ ਰਲ ਕੇ ਇੱਕ ਛੱਤ ਦੇ ਨੀਚੇ ਇਕੱਠੀਆਂ ਹੋਈਆਂ ਨੇ।
ਮੈਨੂੰ ਜ਼ਿਆਦਾ ਨਹੀਂ ਬੋਲਣਾ ਆਉਂਦਾ, ਪਰ ਤੇ ਜਿੰਨਾ ਵੀ ਬੋਲਣਾ ਆਉਂਦਾ, ਤੇ ਇੱਕ ਗੱਲ ਹੈ, ਮੈਂ ਝੂਠ ਨਹੀਂ ਬੋਲ ਸਕਦਾ, ਡਰ ਕੇ ਨਹੀਂ ਬੋਲ ਸਕਦਾ।
ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਮਾਣਯੋਗ ਸਤਿੰਦਰ ਜੈਨ ਜੀ, ਉਹ ਪਿਛਲੇ ਦੋ ਸਾਲ ਤੋਂ ਉੱਪਰ ਦੇ ਸਮੇਂ ਹੋ ਗਿਆ, ਉਹਨਾਂ ਨੂੰ ਬਿਨਾਂ ਕਿਸੇ ਦੋਸ਼ ਸਾਬਤ ਹੋਏ, ਬਿਨਾਂ ਕਿਸੇ ਗਵਾਹ, ਬਿਨਾਂ ਕਿਸੇ ਸਬੂਤ ਦੇ ਉਹਨਾਂ ਜੇਲ੍ਹ 'ਚ ਡੱਕਿਆ।
ਦੂਜਾ ਆਹ ਹੈਗਾ ਜੀ, ਆਹ ਦੋ ਝਾੜੂ ਬੰਨੇ ਹੁੰਦੇ ਸੀਗੇ, ਆ ਕੇਜਰੀਵਾਲ ਦੀ ਫੋਟੋ ਲਾਈ ਹੁੰਦੀ ਸੀਗੀ, ਝੰਡਾ ਬਹੁਤ ਵੱਡਾ ਹੈਗਾ ਜੀ, ਸਾਈਕਲ ਤੇ ਲੱਗਿਆ ਹੁੰਦਾ ਸੀਗਾ।
ਅੱਜ ਤੱਕ ਇੱਕ ਵੀ ਗਵਾਹ ਨਹੀਂ ਪੇਸ਼ ਕਰ ਪਾਏ ਜਿਹਦੇ ਨਾਲ ਉਹ ਸਾਬਤ ਕਰ ਦੇਣ ਕਿ ਇਹਨਾਂ ਨੇ ਕੋਈ ਘਪਲਾ ਕੀਤਾ।
ਇੰਡੀਅਨ ਐਕਸਪ੍ਰੈਸ ਵਿੱਚ ਫੋਟੋ ਲੱਗੀ ਸੀਗੀ, ਇਸ ਤੋਂ ਬਾਅਦ ਲੱਗਦਾ ਵੀ ਡਰੇ ਹੁੰਦੇ ਤਾਂ ਇਹ ਫੋਟੋ ਨਹੀਂ ਲੱਗੀ ਹੁੰਦੀ ਜੀ।
ਅੱਜ ਤਕਰੀਬਨ ਨੌ ਮਹੀਨੇ ਹੋ ਗਏ ਨੇ, ਅੱਠ ਨੌ ਮਹੀਨੇ, ਸਾਡੇ ਮਾਣਯੋਗ ਡਿਪਟੀ ਸੀਐਮ ਦਿੱਲੀ ਮਾਣਯੋਗ ਮਨੀਸ਼ ਸਿਸੋਦੀਆ ਜੀ, ਉਹ ਪਿਛਲੇ ਅੱਠ ਨੌ ਮਹੀਨੇ ਤੋਂ ਅੰਦਰ ਨੇ।
ਆਪਣੇ ਸੰਜੇ ਸਿੰਘ ਬਾਹਰ ਆ ਗਏ ਜੀ, ਮਨੀਸ਼ ਸਿਸੋਦੀਆ ਵੀ ਬਾਹਰ ਆ ਗਏ, ਆ ਜੂਗੇ ਜੀ, ਕੇਜਰੀਵਾਲ ਸਾਹਿਬ ਵੀ ਬਾਹਰ ਆ ਜੂਗੇ।
ਇੱਕ ਵੀ ਸਬੂਤ, ਇੱਕ ਵੀ ਗਵਾਹ ਪੇਸ਼ ਨਹੀਂ ਕਰ ਪਾਏ ਕਿ ਕਿਹੜੇ ਪੈਸੇ ਦੇ ਉਹਨਾਂ ਦੇ ਇਲਜ਼ਾਮ ਨੇ, ਕਿੱਥੋਂ ਆਇਆ, ਕਿੱਥੇ ਗਿਆ।
ਪਰ ਜਿਸ ਦਿਨ ਅਸੀਂ ਪੁਲਵਾਮਾ ਹਮਲੇ ਦੀ ਜਾਂਚ ਪੜਤਾਲ, ਸਾਡੀ ਸਰਕਾਰ ਆ ਗਈ, ਪੁਲਵਾਮਾ ਹਮਲੇ ਦੀ ਜਾਂਚ ਪੜਤਾਲ ਸ਼ੁਰੂ ਕਰਾਵਾਂਗੇ ਨਾ, ਮੋਦੀ ਨੂੰ ਅੰਦਰ ਵਾੜਾਂਗੇ, ਉਹ ਨਹੀਂ ਬਾਹਰ ਆ ਸਕਦਾ ਫਿਰ, ਇਹ ਗਰੰਟੀ ਹੋਏਗੀ ਫਿਰ।
ਅੱਜ ਉਹ ਤੁਸੀਂ ਦੇਖਿਆ ਕਿ ਸੰਜੇ ਸਿੰਘ ਜੀ ਅਸੀਂ ਚਾਰ ਦਿਨ ਪਹਿਲਾਂ ਹੀ ਜੇਲ੍ਹ ਚੋਂ ਜ਼ਮਾਨਤ ਤੇ ਆਏ ਨੇ, ਤੇ ਜਿਹੜਾ ਉਹ ਈਡੀਆਈ ਸੀਬੀਆਈ ਰਾਹੀਂ ਉਹ ਦਬਾਅ ਬਣਾਉਣਾ ਚਾਹੁੰਦੇ ਨੇ ਕਿ ਤੁਸੀਂ ਸਾਡੀ ਪਾਰਟੀ ਦੇ ਵਿੱਚ ਆ ਜਾਓ, ਤੁਹਾਡੇ ਜਿੰਨੇ ਗੁਨਾਹ ਨੇ, ਤੁਹਾਡੇ ਜਿੰਨੇ ਤੁਹਾਡੇ ਉੱਪਰ ਦੋਸ਼ ਨੇ, ਉਹ ਸਾਰੇ ਅਸੀਂ ਦੂਰ ਕਰ ਦਾਂਗੇ, ਠੀਕ ਕਰ ਦਾਂਗੇ, ਤੇ ਤੁਹਾਨੂੰ ਵੱਡੀਆਂ ਪੋਸਟਾਂ, ਰਾਜਨੀਤਿਕ ਪੋਸਟਾਂ ਜਿਹੜੀਆਂ ਆਫਰ ਕੀਤੀਆਂ।
ਦੇਸ਼ ਧਰੋਹੀ ਦਾ ਪਰਚਾ ਹੋਏਗਾ ਉਸ ਤੇ ਸਿੱਧਾ। ਚਲੋ ਓਕੇ, thank you, bye, ਧੰਨਵਾਦ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਬਿੱਟੂ ਸਿੰਘ ਜਜ਼ਬਾਤੀ ਆਦਮੀ ਹੈ ਤੇ ਸਰਕਾਰ ਜਜ਼ਬਾਤੀਆਂ ਲਈ ਬਣਾਈ ਹੈ ਤੇ ਜਜ਼ਬਾਤੀ ਵੀ ਤਾਂ ਬਣੇ।
ਤੁਸੀਂ ਇਹ ਆਪਰੇਸ਼ਨ ਲੋਟਸ ਦੇਖਿਆ, punjab ਦੇ ਵਿੱਚ ਸਾਡੇ ਐਮਐਲਏਜ਼ ਨੂੰ ਪੱਚੀ ਤੋਂ ਲੈ ਕੇ ਪੰਜਾਹ ਪੰਜਾਹ ਕਰੋੜ ਰੁਪਏ ਤੱਕ ਜਿਹੜੇ ਆਫਰ ਕੀਤੇ ਜਾ ਰਹੇ ਨੇ ਕਿ ਤੁਸੀਂ bjp ਦੇ ਵਿੱਚ ਆ ਜਾਓ, ਆਪਾਂ ਉਰੇ ਸਰਕਾਰ ਬਣਾਵਾਂਗੇ ਤੇ ਨਾਲ ਤੁਹਾਨੂੰ ਉਰੇ ਮੰਤਰੀ ਪਦ ਜਿਹੜਾ ਦਿੱਤਾ ਜਾਊਗਾ।
ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੇਰੇ ਕੋਲ ਸਾਡੇ ਵੱਡੇ ਭਰਾ ਸਾਡੇ ਤੇ ਬੈਠੇ ਰਘਬੀਰ ਸਿੰਘ ਸਿੱਧੂ ਜੀ। ਮੈਂ ਬੇਨਤੀ ਕਰੂੰਗਾ ਕਿ ਦੋ ਮਿੰਟ ਲਈ ਮਾਈਕ ਸਾਂਝਾ ਕਰਨਗੇ ਰਘਬੀਰ ਸਿੰਘ ਸਿੱਧੂ ਜੀ। ਸਭ ਦੀ ਵਾਰੀ ਆਣੀ ਹੈ, ਬਹੁਤ ਲੰਬਾ ਆਪਣਾ ਸਮਾਂ ਹੈ, ਹੌਲੀ ਹੌਲੀ ਆਪਾਂ ਇਹਨੂੰ ਐਂ ਚਲਾਈ ਜਾਣਾ।
ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਚਾਹੇ ਲੈਜਿਸਲੇਟਿਵ ਨੇ, ਵਿਧਾਇਕ ਨੇ, ਉਹਨਾਂ ਸਭ ਦੀ ਖਰੀਦੋ ਫਰੋਖਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡਰਾਇਆ ਜਾ ਰਿਹਾ ਏਜੰਸੀਆਂ ਦੇ ਰਾਹੀਂ।
ਜਿਨ੍ਹਾਂ ਨੇ ਅਟੈਂਡੈਂਸ ਨਹੀਂ ਲਾਈ ਦੀ, ਉਹ ਪਲੀਜ਼ ਅਟੈਂਡੈਂਸ ਲਾ ਦਿਓ। ਤੇ ਵੈਸੇ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਦਿਹਾਤੀ ਤੋਂ ਬਹੁਤ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਮਿਸਟਰ ਵਿੱਕੀ ਵੀ ਸਾਡੇ ਮੀਡੀਆ ਐਡਵਾਈਜ਼ਰ ਨੇ।
ਅੱਜ ਉਸੇ ਦੇ ਚਲਦਿਆਂ ਉਹਨਾਂ ਨੇ ਸਾਡੇ ਨਿਆਇਤੀ ਇਮਾਨਦਾਰ, ਕੱਟੜ ਇਮਾਨਦਾਰ ਸ਼ਖਸ, ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਇੱਕ ਨਵੀਂ ਰਾਜਨੀਤੀ ਜਿਹੜੀ ਦਿੱਤੀ ਹੈ, ਜਿਨ੍ਹਾਂ ਨੇ ਮੁਹੱਲਾ ਕਲੀਨਿਕ ਦਿੱਤੇ, ਜਿਨ੍ਹਾਂ ਨੇ ਐਜੂਕੇਸ਼ਨ ਮਾਡਲ ਪੂਰੀ ਦੁਨੀਆ ਨੂੰ ਦਿੱਤਾ, ਜਿਨ੍ਹਾਂ ਨੇ ਚੰਗੀ ਸਿਹਤ ਦਾ ਇੱਕ ਮਾਡਲ ਦਿੱਤਾ, ਜਿਨ੍ਹਾਂ ਨੇ ਚੰਗੀ ਗਵਰਨੈਂਸ, ਚੰਗੀ ਸਰਕਾਰ ਦਾ ਮਾਡਲ ਦਿੱਤਾ, ਉਹਨਾਂ ਨੂੰ ਵੀ ਚੱਕ ਕੇ ਜਿਹੜਾ ਜੇਲ੍ਹ ਦੇ ਵਿੱਚ ਦੇ ਦਿੱਤਾ।
ਤਾਂ ਇੱਕ ਹੋਰ ਬੇਨਤੀ ਹੈ ਜੀ, ਜਿਹੜਾ ਇਹ ਪ੍ਰੋਗਰਾਮ ਹੈ ਇਹ ਆਪਣਾ ਆਮ ਆਦਮੀ ਪਾਰਟੀ ਫੇਸਬੁੱਕ Patiala ਪੇਜ ਦੇ ਉੱਪਰ ਲਾਈਵ ਚੱਲ ਰਿਹਾ, punjab ਤੇ ਵੀ Patiala ਦੇ ਵੀ। ਸੋ ਤੁਸੀਂ ਸਾਰੇ ਜਣਿਆਂ ਨੇ ਪਲੀਜ਼ ਉਸ ਪੇਜ ਤੇ ਐਕਟਿਵ ਰਹਿਣਾ, ਸ਼ੇਅਰ ਵੀ ਕਰਿਆ ਕਰੋ। ਗੁਲਜ਼ਾਰ ਪਟਿਆਲਵੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਵਿਚਾਰੇ ਸਵੇਰੇ ਸਵੇਰੇ ਫੋਨ ਕਰੀ ਜਾਂਦੇ ਵੀ ਘਰ ਲੈ ਆਓ। ਸੋ ਰਘਬੀਰ ਸਿੰਘ ਸਿੱਧੂ ਜੀ,
ਔਰ ਤੁਸੀਂ ਦੇਖਿਆ ਸੀ ਕਿ ਅਹ ਮਾਣਯੋਗ ਕੋਰਟ ਦੇ ਵਿੱਚ ਅਹ ਜਿਹੜੀ ਈਡੀ ਵੱਲੋਂ ਕੋਈ ਵੀ ਉੱਥੇ ਸਬੂਤ, ਕੋਈ ਵੀ ਗਵਾਹ ਉਹ ਜਿਹੜੇ ਪੇਸ਼ ਨਹੀਂ ਕੀਤੇ ਗਏ।
ਸੋ ਸਾਡੇ ਇੱਕ ਦਖਲ ਚੈਨਲ ਜੀ, ਜਿਹੜੇ ਰਾਜਪੁਰਾ ਤੋਂ ਵਿਸ਼ੇਸ਼ ਤੌਰ ਤੇ ਆਏ ਹੋਏ ਨੇ, ਮੈਂ ਇਹਨਾਂ ਨੂੰ ਸੱਦਾ ਦੇ ਰਿਹਾ ਜੀ, ਅਗਰ ਤਿਆਰੀ ਕਰਨ ਦੀ ਬੇਨਤੀ।
ਸਿਰਫ ਇਹ ਕਿ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਨੀ ਹੈ, ਪੁੱਛਗਿੱਛ ਕਰਨੀ ਹੈ, ਇਸੇ ਨਾਂ ਤੇ ਜਿਹੜੀ ਆ ਉਹ ਬਾਰ-ਬਾਰ ਜਿਹੜੀ ਉਹਨਾਂ ਦੀ ਕਸਟਡੀ ਲੈਂਦੇ ਰਹੇ ਨੇ।
ਸਤਿਕਾਰਯੋਗ ਆਮ ਆਦਮੀ ਪਾਰਟੀ ਦੀ
ਸੋ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਨੂੰ ਖਤਰਾ, ਉਸ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰੇ ਵਲੰਟੀਅਰ ਸਾਥੀ ਅੱਜ ਪੂਰੇ ਦੇਸ਼ ਦੇ ਵਿੱਚ, ਇਕੱਲੇ ਆਮ ਆਦਮੀ ਪਾਰਟੀ ਵਲੰਟੀਅਰ ਨਹੀਂ, ਅਰਵਿੰਦ ਕੇਜਰੀਵਾਲ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਲੋਕ ਨੇ, ਉਹ ਸਾਰੇ ਅੱਜ ਭੁੱਖ ਹੜਤਾਲ, ਹੰਗਰ ਸਟ੍ਰਾਈਕ, ਚਾਹੇ ਇਹਨੂੰ ਵਰਤ ਕਹਿ ਲਈਏ, ਸਾਰੇ ਵਰਕਰ ਤੁਸੀਂ ਦੇਖ ਸਕਦੇ ਹੋ ਕਿ ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਛੋਟੇ, ਸਾਡੇ ਵੱਡੇ, ਸਾਰੇ ਇੱਥੇ ਪਹੁੰਚੇ ਨੇ।
ਸਮੂਹ ਲੀਡਰਸ਼ਿਪ ਅਤੇ ਵਲੰਟੀਅਰ ਸਾਥੀਓ, ਭੈਣੋ ਤੇ ਭਰਾਵੋ, ਅੱਜ ਅਸੀਂ ਸਾਡੇ ਬਹੁਤ ਹੀ ਇਮਾਨਦਾਰ ਅਤੇ ਬਹੁਤ ਹੀ ਕੁਸ਼ਲ ਨੇਤਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਹੱਕ ਵਿੱਚ ਉਸ ਤਾਨਾਸ਼ਾਹ ਸਰਕਾਰ ਦੇ ਵਿਰੋਧ ਦੇ ਵਿੱਚ
ਅਰਵਿੰਦ ਕੇਜਰੀਵਾਲ ਜੀ ਦੀ ਗੈਰ ਸੰਵਿਧਾਨਿਕ, ਬਾਕੀ ਵੀ ਜਿਹੜੇ ਲੀਡਰਾਂ ਦੀ, ਚਾਹੇ ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਦੀ ਜਿਹੜੀ ਗੈਰ ਸੰਵਿਧਾਨਿਕ ਜਿਹੜੀ ਹਿਰਾਸਤ ਕੀਤੀ ਹੈ, ਉਹਨਾਂ ਨੂੰ ਜੇਲ੍ਹ ਭੇਜਿਆ, ਉਹਦੇ ਖਿਲਾਫ ਜਿਹੜਾ ਅੱਜ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ ਜਿਹੜਾ ਹੈਗਾ ਉਹ ਅੱਜ ਉਰੇ ਬੈਠ ਕੇ ਭੁੱਖ ਹੜਤਾਲ ਕਰ ਰਿਹਾ ਜੀ।
ਭੁੱਖ ਹੜਤਾਲ ਤੇ ਬੈਠੇ ਹੋਏ ਹਾਂ। ਸਾਥੀਓ, ਅੱਜ ਸਾਰਿਆਂ ਦਾ ਜੋਸ਼ ਦੇਖ ਕੇ ਅੱਜ ਪੰਜਾਬ ਦੇ ਅਤੇ ਦੇਸ਼ ਦੇ ਕੋਨੇ-ਕੋਨੇ ਤੇ ਸਾਡੇ ਵਲੰਟੀਅਰ ਭੁੱਖ ਹੜਤਾਲ ਤੇ ਬੈਠੇ ਹੋਏ ਨੇ।
ਤੇਰਾਂ ਜ਼ੀਰੋ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਇਹ ਮੁੱਖ ਮੰਤਰੀ ਦਾ ਐਲਾਨ ਕੀਤਾ ਕਿ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਉਧਰੋਂ ਮਹਾਰਾਣੀ ਪ੍ਰਨੀਤ ਕੌਰ ਵੀ ਕਹਿ ਰਹੀ ਹੈ ਕਿ ਅਸੀਂ ਜ਼ੀਰੋ ਤੇਰਾਂ ਨਾਲ ਹਟਾਵਾਂਗੇ।
ਉਹ ਹਾਲੇ ਉਹਦੇ ਧੋਖੇ ਦੇ ਵਿੱਚ ਨੇ।
ਉਹਨਾਂ ਨੂੰ ਦਰਦ ਹੈ ਸਾਡੇ ਨੇਤਾ ਦੇ ਬੇਕਸੂਰ ਅਤੇ ਝੂਠੇ ਸ਼ਰਾਬ ਘੋਟਾਲੇ ਦੇ ਵਿੱਚ ਫਸਾਉਣ ਦਾ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨ ਦਾ।
ਉਹਨਾਂ ਨੇ ਪਹਿਲਾਂ ਜਦੋਂ congress ਦੇ ਵਿੱਚ ਕੀ- ਸੀ, ਕਿੰਨੇ ਕੁ ਕੰਮ ਕਰਦੇ ਸੀਗੇ, ਐਮਪੀ ਸੀਗੇ, ਮੌਜੂਦਾ ਐਮਸੀ ਸੀਗੇ, ਕਿੰਨੇ ਕੁ ਕੰਮ ਕੀਤੇ ਉਹਨਾਂ ਨੇ? ਕੋਈ ਕੰਮ ਨਹੀਂ ਕੀਤੇ। ਇਹ ਉਹਨਾਂ ਦਾ ਦੇਖੋ, ਆਮ ਆਦਮੀ ਪਾਰਟੀ ਦੋ ਸਾਲ ਦੀ ਸਰਕਾਰ ਹੈ, ਦੋ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤੇ ਨੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਮੈਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਇੱਕ ਮੌਜੂਦਾ ਚੀਫ ਮਿਨਿਸਟਰ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਇਸ ਤਰ੍ਹਾਂ ਬਹੁਤ ਵੱਡੀ ਸਾਜ਼ਿਸ਼ ਦੇ ਨਾਲ ਇੱਕ ਨਵੀਂ ਪਿਰਤ ਪਾਈ ਹੈ, ਕਿਉਂਕਿ ਸਰਕਾਰਾਂ ਜਾਂਦੀਆਂ ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਨੇ ਵੀ ਆਪੋਜੀਸ਼ਨ ਦੇ ਵਿੱਚ ਆਉਣਾ,
ਜਿਹੜੀਆਂ ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀ, ਪੂਰੀਆਂ ਕੀਤੀਆਂ ਸੀਗੀਆਂ। ਤੇ ਸਤਾਰਾਂ ਦੇ ਵਿੱਚ ਜਦੋਂ ਇਹਨਾਂ ਨੇ ਵਾਅਦੇ ਕੀਤੇ ਸੀ, ਇਹਨਾਂ ਦੀ ਸਰਕਾਰ ਸੀ, ਕਿਹੜੇ ਸਾਡੇ ਯੂਥ ਨੂੰ ਰੋਜ਼ਗਾਰ ਮਿਲੇ ਸੀਗੇ ਜਾਂ ਕਿਹੜੇ ਇਹਨਾਂ ਨੇ ਕੰਮ ਕੀਤੇ? ਮਹਾਰਾਜਾ ਸਾਹਿਬ ਤਾਂ ਇੱਥੇ ਅ, ਪਹੁੰਚੇ ਹੀ ਨਹੀਂ ਹੈਗੇ ਕਦੇ, ਇੱਥੇ ਆਏ ਹੀ ਨਹੀਂ ਸਤਾਰਾਂ ਦੇ ਵਿੱਚ। ਅਸੀਂ ਤਾਂ ਉਹਨਾਂ ਨੂੰ ਕਦੇ ਦੇਖਿਆ ਹੀ ਨਹੀਂ ਕਿ ਇਹ ਸਾਡੇ ਸੀਐਮ ਨੇ। ਪਟਿਆਲਾ ਵਾਸੀ ਹੋਣ ਦੇ ਬਾਵਜੂਦ ਅਸੀਂ ਕਦੇ ਨਹੀਂ ਦੇਖਿਆ ਉਹਨਾਂ ਨੂੰ, ਸਿਸਵਾ ਤੇ ਹੀ ਬੈਠੇ ਰਹਿੰਦੇ ਸੀਗੇ।
ਕਿਉਂਕਿ ਸਾਡੇ ਪੂਰੇ ਦੇਸ਼ ਦੇ ਵਿੱਚ ਇਸ ਸਮੇਂ ਬਹੁਤ ਵੱਡਾ ਜੋਸ਼ ਹੈ।
ਤੇ ਚਲੋ ਉਹਨਾਂ ਦਾ ਪਰਸਨਲ ਇਸ਼ੂ ਹੈ। ਤੇ ਬਾਕੀ ਮੈਂ ਤਾਂ ਇਹੀ ਕਹੂੰਗੀ ਕਿ ਲੋ- ਅਸੀਂ ਜੋ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਿਹਾ ਹੈ ਕਿ ਤੇਰਾਂ ਜ਼ੀਰੋ ਕਰਨੀ ਹੈ, ਤਾਂ ਬਾਈ ਦੇ ਵਿੱਚ ਬਾਨਵੇਂ ਸੀਟਾਂ ਲਿਆਂਦੀਆਂ ਨੇ ਨਾ, ਮਿਹਨਤ ਕਰਕੇ ਲਿ- ਅਹ, ਅਹ, ਕਿ ਉਹਨਾਂ ਨੇ ਲੋਕਾਂ ਨੇ ਕੁਝ ਸੋਚਿਆ ਸੀ ਤਾਂ ਬਾਨਵੇਂ ਸੀਟਾਂ ਦਿੱਤੀਆਂ ਸੀ ਆਮ ਘਰਾਂ ਦੇ ਲੋਕਾਂ ਨੂੰ।
ਮੋਦੀ ਸਾਹਿਬ ਤਾਂ ਚਾਹੁੰਦੇ ਸੀ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਖਤਮ ਕਰ ਦਿਆਂਗੇ, ਆਪੋਜੀਸ਼ਨ ਨੂੰ ਖਤਮ ਕਰ ਦਿਆਂਗੇ, ਫਿਰ ਅਸੀਂ ਹੀ ਰਾਜ ਕਰਾਂਗੇ, ਸਾਡੇ ਸਾਹਮਣੇ ਕੋਈ ਬੋਲਣ ਵਾਲਾ ਨਹੀਂ ਹੋਏਗਾ।
ਅੱਜ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਅਹ, ਇਹ ਜ਼ਰੂਰ ਲੋਕ ਦੇਣਗੇ ਤੇਰਾਂ ਜ਼ੀਰੋ, ਜਿਹੜਾ ਭਗਵੰਤ ਮਾਨ ਜੀ ਨੇ ਕਿਹਾ ਤੇਰਾਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ।
ਪਰ ਇਸ ਦੇ ਉਲਟ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ ਇੱਕ ਨਵੀਂ ਲਹਿਰ ਬਣਦੀ ਜਾ ਰਹੀ ਹੈ।
ਸਾਡਾ ਮਹਿਲਾ ਵਿੰਗ ਦੀ ਮੈਂ ਪ੍ਰਧਾਨ ਆ, ਆਮ ਆਦਮੀ ਪਾਰਟੀ ਸੂਬਾ ਪ੍ਰਧਾਨ, ਤੇ ਮੈਂ ਮਹਿਲਾ ਵਿੰਗ ਵੱਲੋਂ ਤਾਂ ਆਸ਼ਵਾਸਨ ਦਵਾਨੀ ਆ ਕਿ ਸਾ- ਅਸੀਂ ਉਹਨਾਂ ਦਾ ਇਹ ਵਾਅਦਾ ਜ਼ਰੂਰ ਪੂਰਾ ਕਰਾਂਗੇ, ਤੇਰਾਂ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਲਿਆ ਕੇ ਪਾਵਾਂਗੇ ਅਸੀਂ ਜ਼ਰੂਰ।
bjp ਅਤੇ ਮੋਦੀ ਜੀ ਦੇ ਖਿਲਾਫ ਇੱਕ ਨਵਾਂ ਜੋਸ਼ ਪੈਦਾ ਹੁੰਦਾ ਜਾ ਰਿਹਾ ਹੈ ਕਿ ਇਸ ਤਾਨਾਸ਼ਾਹ ਨੂੰ ਹਟਾਉਣਾ ਹੀ ਦੇਸ਼ ਦੇ ਇਤਿਹਾਸ ਦੇ ਵਿੱਚ ਹੈ, ਕਿਉਂਕਿ
ਸ਼ਾਂਤਮਈ ਤਰੀਕੇ ਨਾਲ ਜਿੱਥੇ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਆਮ ਜਿਹੜੀ ਪਾਰਟੀਆਂ ਨੇ ਦੂਜੀਆਂ ਸੜਕਾਂ ਦੇ ਉੱਪਰ ਧਰਨਾ ਲਗਾ ਲੈਂਦੀਆਂ ਸੀ, ਤੇ ਤੁਹਾਡੇ ਵੱਲੋਂ ਸ਼ਾਂਤਮਈ ਤਰੀਕੇ ਨਾਲ ਕੀ ਕਹਿਣਾ ਚਾਹੋਗੇ?
ਬਿਲਕੁਲ ਸ਼ਾਂਤਮਈ ਧਰਨਾ ਭਗਤ ਸਿੰਘ ਹੋਰਾਂ ਦੀ ਬਰੂਹ ਤੇ ਇੱਥੇ ਉਹਨਾਂ ਦੇ ਕਦਮਾਂ 'ਚ ਬੈਠ ਕੇ ਅੱਜ ਅਸੀਂ ਧਰਨਾ ਲਗਾ ਰਹੇ ਹਾਂ, ਕਿਉਂਕਿ ਸਾਡੀ ਪਾਰਟੀ ਜਿਹੜੀ ਇਨਕਲਾਬੀ ਸੋਚ ਵਾਲੀ ਪਾਰਟੀ ਹੈ ਔਰ
ਇਹ ਤਾਨਾਸ਼ਾਹ ਪੂਰੀ ਵਿਰੋਧੀ ਧਿਰ ਨੂੰ ਦਬਾ ਕੇ ਆਪ ਡਿਕਟੇਟਰ ਬਣ ਕੇ ਪਰਮਾਨੈਂਟ ਰਾਜ ਸੱਤਾ ਭੋਗਣੀ ਚਾਹੁੰਦਾ ਹੈ। ਪਰ ਆਉਣ ਵਾਲੇ ਸਮੇਂ ਦੇ
ਵਿੱਚ ਮੈਨੂੰ ਪੂਰਨ ਉਮੀਦ ਹੈ
ਅਸੀਂ ਕਿਉਂਕਿ ਸਰਕਾਰ ਵੀ ਆਪਣੀ ਹੈ, ਲੋਕਾਂ ਦੀ ਸਰਕਾਰ ਹੈ, ਅਸੀਂ ਲੋਕਾਂ ਨੂੰ ਵੀ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦੇ ਤੇ ਇੱਥੇ ਬਹਿ ਕੇ ਜਿੱਥੇ ਖਟਕੜ ਕਲਾਂ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ, ਉਹ ਉੱਥੇ ਬਹਿ ਕੇ ਅੱਜ ਉਹਨਾਂ ਨੇ ਵਰਤ ਰੱਖਿਆ।
ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ ਅਤੇ ਪੂਰੇ ਹਿੰਦੁਸਤਾਨ ਦੇ ਵਿੱਚ ਐਨਡੀਏ ਦੀ ਸਰਕਾਰ ਬਣੇਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਨਰਿੰਦਰ ਮੋਦੀ ਜੀ ਤੇ ਸ਼ਾਹ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਨੇ, ਇਹ ਖੋਲੀਆਂ ਜਾਣਗੀਆਂ ਤੇ ਇਹਨਾਂ ਨੂੰ ਇਹਨਾਂ ਦੀ ਸਜ਼ਾ ਮਿਲੇਗੀ।
ਤਾਂ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦੇ ਇੱਥੇ ਚਰਨਾਂ 'ਚ, ਰਾਜਗੁਰੂ ਸੁਖਦੇਵ ਸਿੰਘ ਹੋਰਾਂ ਦੇ ਚਰਨਾਂ 'ਚ ਇੱਥੇ ਸਾਰਿਆਂ ਨੇ ਇਕੱਤਰ ਹੋ ਕੇ ਜਿਹੜਾ ਵਰਤ ਰੱਖਿਆ।
ਤੇ ਮੈਨੂੰ ਪੂਰਨ ਉਮੀਦ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਉੱਥੇ ਸਭ ਤੋਂ ਪਹਿਲਾ ਨਤੀਜਾ Patiala ਲੋਕ ਸਭਾ ਤੋਂ ਆਏਗਾ ਕਿ ਡਾਕਟਰ ਬਲਬੀਰ ਜੀ ਬਹੁਤ ਵੱਡੇ ਬਹੁਮਤ ਦੇ ਨਾਲ Patiala ਲੋਕ ਸਭਾ ਜਿੱਤ ਗਏ ਹਨ।
ਔਰ ਅਸੀਂ ਸਾਰੇ ਜਿਹੜਾ ਇਹ ਜ਼ਿਆਦਤੀ ਹੋ ਰਹੀ ਹੈ, ਜਿਹੜਾ ਲੋਕਤੰਤਰ ਦਾ ਕਤਲ ਹੋ ਰਿਹਾ ਹੈ, ਇਹਦਾ ਵਿਰੋਧ ਕਰਦੇ ਹਾਂ ਔਰ ਇਹ ਜ਼ੋਰਦਾਰ ਢੰਗ ਨਾਲ ਕਹਿਣਾ ਚਾਹੁੰਦੇ ਹਾਂ ਕਿ ਇਹ ਸ਼ਰਾਬ ਘੁਟਾਲਾ ਇੱਕ ਫੇਕ ਘੁਟਾਲਾ ਹੈ।
ਸੋ ਮੈਂ ਅਸੀਂ
ਘੁਟਾਲੇ ਤਾਂ ਭਾਜਪਾ ਵਾਲੇ ਕਰਦੇ ਸਨ।
ਮੈਂ ਉਹੀ ਗੱਲ ਕਹਿਣਾ, ਸ਼ਰਾਬ ਘੁਟਾਲਾ, ਪਰ ਅੱਜ ਦੇ ਜਿਹੜੇ ਹੁਣ ਅਹ, ਨਵੇਂ ਜਿਹੜੀ ਆਈ ਹੈ ਪ- ਸ਼ਰਾਬ ਨੀਤੀ ਆਈ ਹੈ, ਨਵੀਂ ਆਈ ਹੈ, ਪਰ ਲੋਕ ਹਜੇ ਵੀ ਪਰੇਸ਼ਾਨ ਹੋ ਰਹੇ ਨੇ ਪੰਜਾਬ ਦੇ ਵਿੱਚ ਕਿ ਸ਼ਰਾਬ ਫਿਰ ਮਹਿੰਗੀ ਕਰ ਦਿੱਤੀ ਹੈ, ਠੇਕੇਦਾਰਾਂ ਵੱਲੋਂ ਮਹਿੰਗੀ ਦਿੱਤੀ ਜਾ ਰਹੀ ਹੈ।
ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਰਾਜਪੁਰੇ ਤੋਂ ਸਾਡੇ ਐਮਐਲਏ ਨੀਨਾ ਮਿੱਤਲ ਜੀ ਦੀ ਅਗਵਾਈ ਦੇ ਵਿੱਚ ਇੱਥੇ ਬਹੁਤ ਵੱਡੀ ਹਾਜ਼ਰੀ ਦੇ ਵਿੱਚ ਸਾਥੀ ਸਾਡੇ ਆਏ ਨੇ। ਰਾਮ ਸੁੰਦਰ ਵਧਵਾ ਜੀ ਬੈਠੇ ਨੇ, ਸ਼ਸ਼ੀ ਬਾਲਾ ਜੀ ਬੈਠੇ ਨੇ, ਮਨਦੀਪ ਸਰਾਓ ਜੀ ਅਤੇ ਹੋਰ ਬਹੁਤ ਸਾਰੇ ਸਾਥੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਨਹੀਂ, ਸ਼ਰਾਬ ਜਦੋਂ ਸਸਤੀ ਕੀਤੀ ਸੀ ਬਿਲਕੁਲ, ਤਾਂ ਵਿਰੋਧੀ ਪਾਰਟੀਆਂ ਤਾਂ ਉਦੋਂ ਵੀ ਕਿੰਤੂ ਪਰੰਤੂ ਕਰ ਰਹੀਆਂ ਸਨ ਕਿ ਸ਼ਰਾਬ ਸਸਤੀ ਕਰਤੀ।
ਸੋ ਮੈਂ ਇੰਨੀ ਗੱਲ ਕਹਿੰਦਾ ਹੋਇਆ, ਜੈ ਹਿੰਦ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਇਹਨਾਂ ਦੇ ਕਿੰਤੂ ਪਰੰਤੂ ਨਾਲ ਤੁਸੀਂ ਨਹੀਂ, ਤੁਸੀਂ ਹਮੇਸ਼ਾ ਜਦੋਂ ਅਖੀਰ ਦੇ ਵਿੱਚ ਰੈਵਨਿਊ ਇਕੱਤਰ ਹੋਏਗਾ ਔਰ ਇਹਦੇ ਫਾਇਦੇ ਨੁਕਸਾਨ ਸਾਲ ਬਾਅਦ ਤੁਹਾਨੂੰ ਪਤਾ ਲੱਗਣਗੇ।
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ ਸ਼ਬਦਾਂ ਨੇ ਸਾਨੂੰ ਸੰਬੋਧਨ ਕੀਤਾ। ਇਦਾਂ ਹੀ ਜਿਹੜੇ ਵਧੀਆ ਸ਼ਬਦ ਨੇ, ਜਜ਼ਬਾਤੀ ਭਾਸ਼ਣ ਨੇ, ਉਹ ਅਕਸਰ
ਸੋ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਜਿਹੜੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਉਸ ਨੂੰ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਨਾਲ ਲੈ ਕੇ ਚੱਲੇਗੀ, ਕਿਉਂਕਿ bjp ਦਾ ਵਿਰੋਧ ਕੀਤਾ ਜਾਏਗਾ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ।
ਰੂਹ ਦੇ ਵਿੱਚ ਇੱਕ ਨਵੀਂ ਤਾਕਤ ਦਿੰਦਾ ਹੈ, ਰੂਹ ਨੂੰ ਵੀ, ਸਰੀਰ ਨੂੰ ਵੀ। ਤਾਂ ਮੰਜੇ ਸਾਹਿਬ ਤੁਹਾਨੂੰ ਵੀ ਬੁਲਾਉਂਦੇ ਆ। ਜੱਗਾ ਜੀ ਨੂੰ ਥੋੜੀ ਜਿਹੀ ਕਾਹਲੀ ਹੈ, ਜਗਦੀਪ ਜੱਗਾ ਜੀ ਚੰਗੇ ਬੁਲਾਰੇ ਵੀ ਹੈ, ਇੱਕ ਚੰਗੇ ਲੀਡਰ, ਬੜੇ ਪੁਰਾਣੇ ਸਿਆਸਤਦਾਨ, ਸੋ ਦੋ ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ।
ਕਿਸਾਨੀ ਅੰਦੋਲਨ ਨੂੰ ਜੀ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ, ਚਾਹੇ ਸਰਕਾਰ ਦੇ ਵਿੱਚ ਪਹਿਲਾਂ ਨਹੀਂ ਸੀ ਤੇ ਅੱਜ ਚਾਹੇ ਸਰਕਾਰ ਦੇ ਵਿੱਚ ਹੈ, ਪੂਰਾ ਸਮਰਥਨ ਹੈ।
ਤੇ ਬਾਣੀ ਸਾਂਝੇ ਆਣੀ ਹੈ, ਮੈਂ ਫਿਰ ਕਹੀ ਜਾਵਾਂ, ਨਾਮ ਵੀ ਮੈਂ ਕੋਸ਼ਿਸ਼ ਕਰੂੰ ਮੈਂ ਲੈਂਦਾ ਰਹਾਂ ਸਾਂਝੇ।
ਤੁਸੀਂ ਦੇਖਿਆ ਕਿ ਜਦੋਂ ਸ਼ੰਭੂ ਬਾਰਡਰ ਦੇ ਉੱਪਰ ਸਾਡੇ ਕਿਸਾਨਾਂ ਦੇ ਉੱਪਰ ਜਿਹੜਾ ਅਤਿਆਚਾਰ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਵੱਲੋਂ ਕੀਤਾ ਗਿਆ, ਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉੱਥੇ ਨਾਲ ਦੀਆਂ ਆਪਣੇ ਮੰਤਰੀ ਤੇ ਐਮਐਲਏ ਪੁਆਇੰਟ ਕਰ ਦਿੱਤੇ ਗਏ ਸੀ ਕਿ ਜਿੰਨੀਆਂ ਵੀ ਐਂਬੂਲੈਂਸ ਨੇ ਨੇੜੇ ਤੇੜੇ ਵਾਲੀਆਂ ਸਾਰੀਆਂ ਬਾਰਡਰਾਂ ਦੇ ਉੱਪਰ, ਤੇ ਜਿੰਨੇ ਜ਼ਖਮੀ ਉੱਥੇ ਸਾਡੇ ਕਿਸਾਨ ਹੁੰਦੇ ਸੀ ਉਹਨਾਂ ਦਾ ਇਲਾਜ ਜਿਹੜਾ ਉਹ ਆਪ ਉਹਨਾਂ ਦੀ ਨਿਗਰਾਨੀ ਦੇ ਵਿੱਚ, ਔਰ ਉਸ ਸੰਘਰਸ਼ ਦੇ ਵਿੱਚ ਸਾਡੇ ਡਾਕਟਰ ਜਿਹੜੇ ਐਮਐਲਏ ਨੇ ਉਹਨਾਂ ਦੀ ਅਪਾਇੰਟਮੈਂਟ ਕੀਤੀ ਗਈ ਤਾਂ ਕਿ ਮੌਕੇ ਤੇ ਹੀ ਉਹ ਜਿਹੜੇ ਹਰ ਤਰ੍ਹਾਂ ਦੇ ਫੈਸਲੇ ਲੈ ਸਕਣ, ਚਾਹੇ ਮੈਡੀਕਲ ਦੇ ਸੰਬੰਧ ਦੇ ਵਿੱਚ, ਚਾਹੇ ਕਿਸੇ ਦੇ ਕਾਨੂੰਨੀ ਵਿਵਸਥਾ ਦੇ ਕਰਕੇ।
ਬਹੁਤ ਬਹੁਤ ਧੰਨਵਾਦ ਜੱਗੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਅੱਜ ਦੇ ਇਸ ਰੱਖੇ ਗਏ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਬਜ਼ੁਰਗ, ਨੌਜਵਾਨ ਸਾਥੀ, ਮੇਰੀਆਂ ਭੈਣਾਂ ਬੈਠੀਆਂ, ਦਰਜਾ ਬਾ ਦਰਜਾ ਮੇਰੇ ਤੋਂ ਤਜਰਬੇਕਾਰ, ਮੇਰੇ ਤੋਂ ਸੀਨੀਅਰ, ਮੇਰੇ ਤੋਂ ਪਾਰਟੀ ਦੇ ਵਿੱਚ ਬਹੁਤ ਵੱਡਾ ਰੁਤਬਾ ਰੱਖਣ ਵਾਲੇ
ਸੋ ਆਮ ਆਦਮੀ ਪਾਰਟੀ ਪੂਰਾ ਸਮਰਥਨ ਹੈ ਜੀ ਕਿਸਾਨੀ ਸੰਘਰਸ਼ ਨੂੰ।
ਜਿਹੜਾ ਅੱਜ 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 ਵਰਤ ਰੱਖਿਆ ਗਿਆ, ਕਿੰਨੇ ਤੋਂ ਕਿੰਨੇ ਵਜੇ ਤੱਕ ਰੱਖਿਆ ਜਾਏਗਾ?
ਸਾਰੇ ਪਤਵੰਤੇ ਸੱਜਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਸਾਡਾ ਜੀ ਵਰਤ ਜਿਹੜਾ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਵਰਤ ਹੈਗਾ ਇਹ ਚੱਲੂਗਾ।
ਸਾਥੀਓ ਸਾਥੀਓ ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਦੱਸਿਆ ਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ, ਇਹ ਪ੍ਰੋਗਰਾਮ ਸਾਡਾ
ਸੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਵੈ ਇੱਛਾ ਨਾਲ ਜਿਹੜੇ ਵਰਤ ਰੱਖ ਰਹੇ ਨੇ, ਉਹਨਾਂ ਦਾ ਨਾਂ ਨੰਬਰ ਨੋਟ ਕਰ ਲਏ ਗਏ ਨੇ। ਸੋ ਆਪਣੀ ਮਰਜ਼ੀ ਦੇ ਨਾਲ ਕੁਝ ਸਾਥੀ ਘੰਟੇ ਦਾ ਰੱਖ ਰਹੇ ਨੇ, ਕੁਝ ਪੰਜ ਘੰਟੇ ਦਾ, ਕਈਆਂ ਨੇ।
ਨਿਰਜਲਾ ਵਰਤ ਰੱਖਿਆ ਜੀ, ਕੋਈ ਨਿਰਜਲਾ ਵਰਤ ਰੱਖ ਰਹੇ ਨੇ, ਕਈਆਂ ਨੇ ਸਿਰਫ ਖਾਣਾ ਛੱਡਿਆ, ਬਹੁਤ ਕੁਝ ਜਿਹੜੇ ਅਲੱਗ-ਅਲੱਗ ਟਾਈਪ ਨਾਲ ਜਿਹੜਾ ਕਰ ਰਹੇ ਨੇ।
ਇੱਕ ਵਰਤ ਦੇ ਰੂਪ 'ਚ ਰੱਖਿਆ ਗਿਆ, ਕਿਉਂਕਿ ਪੂਰੀ ਦੁਨੀਆ ਵਿੱਚ ਪਤਾ ਹੈ ਕਿ ਇੱਕ ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ, ਬਹੁਤ ਹੀ
ਸੋ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਔਰ ਜ਼ਿਲ੍ਹਾ ਪ੍ਰਧਾਨ, ਉਹਨਾਂ ਦਾ ਕਹਿਣਾ ਕਿ ਅਸੀਂ ਅੱਜ ਦਸ ਵਜੇ ਤੋਂ ਪੰਜ ਵਜੇ ਤੱਕ ਜਿਹੜਾ ਹੈਗਾ Patiala ਦੇ ਵਿੱਚ ਕੇਜਰੀਵਾਲ ਦੇ ਹੱਕ ਦੇ ਵਿੱਚ ਵਰਤ ਰੱਖਿਆ ਗਿਆ।
ਚੰਗੀ ਸੋਚ ਰੱਖਣ ਵਾਲੇ ਆਗੂ, ਆਮ ਆਦਮੀ ਪਾਰਟੀ ਦੇ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਇੱਥੇ ਤੁਸੀਂ ਦੇਖੋ।
ਹੁਣ ਦੇਖਣਾ ਹੋਏਗਾ ਕਿ ਕੇਜਰੀਵਾਲ ਜੀ ਨੂੰ ਕਦੋਂ ਜ਼ਮਾਨਤ ਮਿਲਦੀ ਹੈ ਔਰ ਕਦੋਂ ਸਰਕਾਰ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।